ਸਭ ਤੋਂ ਵੱਧ ਰਿਸਰਚ ਕ੍ਰੇਟਾਈਨ ਤੇ ਹੋਈਆਂ ਨੇ ਤੇ ਇਹਨੂੰ safe ਦੱਸਿਆ ਗਿਆ, ਪਰ ਫਿਰ ਵੀ ਲੋਕ ਇਹਨੂੰ ਜਾਂ ਤਾਂ ਸਟੀਰੋਇਡ ਸਮਝੀ ਜਾਂਦੇ ਨੇ ਜਾਂ ਅੱਜ ਵੀ ਲੋਕ ਇਹਨੂੰ ਲੈਣ ਤੋਂ ਡਰੀ ਜਾਂਦੇ ਨੇ ਵੀ ਇਹ ਆਪਣੇ ਲਈ safe ਨਹੀਂ ਹੈਗਾ। ਦੇਖੋ, ਸਭ ਤੋਂ ਪਹਿਲਾਂ ਤਾਂ ਕ੍ਰੇਟਾਈਨ ਇੱਕ ਅਮੀਨੋ ਐਸਿਡ ਡੈਰੀਵੇਟਿਵ ਆ, ਜਿਹੜਾ ਆਪਣੇ ਲਿਵਰ ਤੇ ਕਿਡਨੀ 'ਚ ਤਿੰਨ ਅਮੀਨੋ ਐਸਿਡ ਦੀ ਮਦਦ ਨਾਲ ਬਣਦਾ, ਗਲਾਈਸਿਨ, ਆਰਜਿਨਿਨ ਤੇ ਮਿਥਿਓਨਾਈਨ। ਉਦਾਂ ਤਾਂ ਆਪਣੀ ਬਾਡੀ 1-2 ਗ੍ਰਾਮ ਕ੍ਰੇਟਾਈਨ ਨੈਚੁਰਲੀ ਵੀ ਪ੍ਰੋਡਿਊਸ ਕਰਦੀ ਆ, ਜਿਹਦੇ ਚੋਂ 95% ਸਕੈਲੇਟਲ ਮਸਲ 'ਚ ਤੇ 5% ਆਪਣੇ ਬ੍ਰੇਨ, ਹਾਰਟ ਤੇ ਟੈਸਟਿਸ 'ਚ ਸਟੋਰ ਹੁੰਦਾ। ਥੋੜਾ ਬਹੁਤ ਆਪਾਂ ਨੂੰ ਇਹ ਰੈੱਡ ਮੀਟ ਜਾਂ ਫਿਸ਼ ਤੋਂ ਵੀ ਮਿਲ ਜਾਂਦਾ। ਪਲਾਂਟ ਬੇਸਡ ਵੀਗਨ ਡਾਈਟ ਜਾਂ ਡੈਰੀ ਤੋਂ ਆਪਾਂ ਨੂੰ ਕਿਤੋਂ ਵੀ ਕ੍ਰੇਟਾਈਨ ਨਹੀਂ ਮਿਲਦਾ। ਜੇ ਆਪਾਂ 3 ਤੋਂ 5 gram recommended dose daily supplement ਦੀ ਵਰਤੋਂ ਕਰਦੇ ਆ, ਤਾਂ ਇਹਦੇ ਬਹੁਤ ਸਾਰੇ ਬੈਨੀਫਿਟ ਦੇਖੇ ਗਏ ਨੇ। ਪਹਿਲਾਂ ਤਾਂ ਕ੍ਰੇਟਾਈਨ ਐਕਸਰਸਾਈਜ਼ ਦੇ ਟਾਈਮ ਮਸਲ ਨੂੰ ATP ਤੋਂ ਐਕਸਟਰਾ ਫਾਸਫੋਰਸ ਪ੍ਰੋਵਾਈਡ ਕਰਾ ਕੇ ਨਾ ATP ਚ ਕਨਵਰਟ ਕਰਦਾ। ATP ਆਪਣੀ ਮਸਲ ਦੀ ਪ੍ਰਾਇਮਰੀ ਐਨਰਜੀ ਆ, ਜਿਹਦੇ ਤੋਂ ਆਪਾਂ ਐਕਸਰਸਾਈਜ਼ 'ਚ ਜ਼ਿਆਦਾ weight ਤੇ ਜ਼ਿਆਦਾ ਰੈਪ ਪਰਫਾਰਮ ਕਰ ਸਕਦੇ ਆ। ਦੂਜੇ ਨੰਬਰ ਤੇ ਮਲਟੀਪਲ ਸਟੱਡੀ ਸ਼ੋਅ ਕਰਦੀ ਆ ਵੀ ਰੈਗੂਲਰਲੀ ਕ੍ਰੇਟਾਈਨ ਯੂਜ਼ ਕਰਨ ਤੇ ਮੈਮਰੀ ਇੰਪਰੂਵ ਹੁੰਦੀ ਆ। ਕੱਲਾ ਇਹ ਨਹੀਂ, ਇਹ ਕਈ ਸਾਰੀਆਂ ਬਿਮਾਰੀਆਂ 'ਚ ਜਿਵੇਂ ਅਲਜ਼ਾਈਮਰ ਤੇ ਪਾਰਕਿੰਸਨ 'ਚ ਵੀ ਬੈਨੀਫੀਸ਼ੀਅਲ ਆ। ਆਪਾਂ ਨੂੰ ਲੈਣਾ ਕਿਹੜਾ ਚਾਹੀਦਾ? ਮਾਰਕੀਟ 'ਚ ਬਹੁਤ ਸਾਰੀਆਂ ਫਾਰਮਸ ਅਵੇਲੇਬਲ ਨੇ, ਪਰ ਆਪਾਂ ਨੂੰ ਕ੍ਰੇਟਾਈਨ ਮੋਨੋਹਾਈਡਰੇਟ ਹੀ ਲੈਣਾ ਚਾਹੀਦਾ, ਕਿਉਂਕਿ ਇਹਦੇ ਤੇ ਸਭ ਤੋਂ ਵੱਧ ਰਿਸਰਚ ਹੋਈਆਂ ਨੇ ਤੇ ਬਜਟ ਫਰੈਂਡਲੀ ਵੀ ਆ।